ਤੇ ਇਲੈਕਟ੍ਰੋਨਿਕ ਸਕੂਟਰੀਆਂ ਦੇ ਸ਼ੋਰੂਮ ਦੇ ਵਿੱਚ ਭਿਆਨਕ ਅੱਗ ਲੱਗ ਜਾਂਦੀ ਹੈ, ਜਿਸ ਦੇ ਕਾਰਨ ਸਾਰਾ ਸਮਾਨ ਸੜ ਕੇ ਸੁਆਹ ਹੋ ਜਾਂਦਾ। ਤਾਂ ਬਿਲਕੁਲ ਤਸਵੀਰਾਂ ਤੁਸੀਂ ਇਸ ਵੇਲੇ ਸਕਰੀਨ ਤੇ ਦੇਖ ਰਹੇ ਹੋ ਮੋਗਾ ਸ਼ਹਿਰ ਦੀਆਂ, ਜਿੱਥੇ ਇਲੈਕਟ੍ਰੋਨਿਕ ਸਕੂਟਰੀਆਂ ਦੇ ਸ਼ੋਰੂਮ ਦੇ ਵਿੱਚ ਅੱਗ ਲੱਗ ਜਾਂਦੀ ਹੈ ਤੇ ਸਾਰਾ ਜਿਹੜਾ ਸਮਾਨ ਹੈ ਕਿਸ ਤਰੀਕੇ ਦੇ ਨਾਲ ਸੜ ਕੇ ਸਵਾਹ ਹੋ ਜਾਂਦਾ ਹੈ। ਜਿਹਾਂ ਦੱਸਦੀ ਕਿ 15 ਤੋਂ 20 ਲੱਖ ਦਾ ਨੁਕਸਾਨ ਵੀ ਹੋ ਜਾਂਦਾ। ਤਾਂ ਬਿਲਕੁਲ ਇਹ ਅੱਗ ਹੈ ਜਿਹੜੀ ਸਵੇਰੇ 5:30 ਵਜੇ ਤੋਂ ਲੈ ਕੇ 6 ਵਜੇ ਦੇ ਵਿੱਚ ਲੱਗਦੀ ਹੈ ਤੇ ਜਦੋਂ ਦੁਕਾਨ ਦਾ ਮਾਲਕ ਸਵੇਰੇ ਸੈਰ ਕਰਨ ਦੇ ਲਈ ਆਉਂਦਾ ਹੈ ਤਾਂ ਦੇਖਦਾ ਹੈ ਕਿ ਦੁਕਾਨ ਦੇ ਅੰਦਰੋਂ ਧੂੰਆਂ ਨਿਕਲਦਾ ਨਜ਼ਰ ਆਉਂਦਾ ਹੈ ਤੇ ਜਦੋਂ ਹੀ ਅੰਦਰ ਜਾ ਕੇ ਦੇਖਦਾ ਹੈ ਤਾਂ ਸਾਰਾ ਸਮਾਨ ਸੜ ਕੇ ਜਿਹੜਾ ਸਵਾਹ ਹੋਇਆ ਪਿਆ ਹੁੰਦਾ। ਤਾਂ ਬਿਲਕੁਲ 15 ਲੱਖ ਤੋਂ ਲੈ ਕੇ 20 ਲੱਖ ਤੱਕ ਦਾ ਨੁਕਸਾਨ ਹੁੰਦਾ। ਤਾਂ ਬਿਲਕੁਲ ਦੱਸਦੇ ਕਿ ਅੱਗ ਲੱਗਣ ਦਾ ਕਾਰਨ ਸ਼ਾਰਟ ਸਰਕਟ ਦੱਸਿਆ ਜਾ ਰਿਹਾ। ਤਾਂ ਬਿਲਕੁਲ ਮੋਗਾ ਦੇ ਜੀਟੀ ਰੋਡ ਤੇ ਗਲੀ ਦੇ ਵਿੱਚ ਇੱਕ ਸ਼ੋਰੂਮ ਹੁੰਦਾ ਹੈ, ਜਿਸ ਦੇ ਵਿੱਚ ਸਵੇਰੇ 5:30 ਤੋਂ ਲੈ ਕੇ 6 ਵਜੇ ਦੇ ਕਰੀਬ ਚਾਰਜਿੰਗ ਦੀਆਂ ਜਿਹੜੀਆਂ ਤਾਰਾਂ ਨੇ ਉਹਨਾਂ ਵਿੱਚ ਸਪਾਰਕਿੰਗ ਹੁੰਦੀ ਹੈ, ਜਿਸ ਤੋਂ ਬਾਅਦ ਸ਼ਾਰਟ ਸਰਕਟ ਹੁੰਦਾ ਹੈ ਤੇ ਜਿਸ ਦੇ ਕਾਰਨ ਪੂਰੇ ਸ਼ੋਰੂਮ ਦੇ ਵਿੱਚ ਭਿਆਨਕ ਅੱਗ ਲੱਗ ਜਾਂਦੀ ਹੈ। ਤਾਂ ਬਿਲਕੁਲ ਅੱਗ ਲੱਗਣ ਦਾ ਕਾਰਨ ਸ਼ਾਰਟ ਸਰਕਟ ਹੀ ਦੱਸਿਆ ਗਿਆ, ਤਾਂ 15 ਤੋਂ 20 ਲੱਖ ਦਾ ਨੁਕਸਾਨ ਵੀ ਹੋ ਜਾਂਦਾ ਹੈ।
ਤੁਹਾਡੀ ਸਕੂਟਰੀਆਂ ਨੂੰ ਅੱਗ ਲੱਗੀ ਹੈ ਗੋਦਾਮ ਦੇ ਵਿੱਚ, ਤੇ ਕੀ ਇਹ ਸਾਰਾ ਮਾਮਲਾ, ਕਿਵੇਂ ਲੱਗ ਚੁੱਕੀ?
ਐਕਸਟੈਂਸ਼ਨ ਦੀ ਤਾਰ ਸੀਗੀ, ਉਹ ਸਪਾਰਕ ਮਾਰ ਗਈ, ਉਹਨੂੰ ਅੱਗ ਲੱਗ ਗਈ। ਮੈਂ ਜਦੋਂ ਸੁਬਾਹ ਉੱਠਿਆ, ਉਹ ਦੇਖਿਆ ਉਹ ਸਾਰਾ ਪਲੱਗ ਜਿਹੜਾ ਸੜ ਰਿਹਾ ਸੀਗਾ।
ਓਕੇ।
ਤੇ ਜਦ ਨੂੰ ਮੈਂ ਉੱਪਰ ਚਾਬੀਆਂ ਲੈਣ ਗਿਆ ਤਦ ਨੂੰ ਧੂੰਆਂ ਬਹੁਤ ਹੋ ਗਿਆ, ਅੰਦਰ ਨਹੀਂ ਜਾਇਆ ਗਿਆ। ਵਿਦਨ ਮਿੰਟਾਂ ਸਕਿੰਟਾਂ 'ਚ ਸਾਰਾ ਕੁਛ।
ਜੇ ਆਪਾਂ ਨੁਕਸਾਨ ਦੀ ਗੱਲ ਕਰੀਏ, ਕਿੰਨਾ ਕੁ ਨੁਕਸਾਨ, ਕਿਉਂਕਿ ਸਾਰੀਆਂ ਸਕੂਟਰੀਆਂ ਤੁਹਾਡੀਆਂ ਨਵੀਆਂ ਸੀ।
ਤਕਰੀਬਨ 15 ਤੋਂ 20 ਲੱਖ ਦਾ।
ਤੇ ਕਿੰਨਾ ਟਾਈਮ ਲੱਗ ਗਿਆ ਇਹਨੂੰ ਅੱਗ ਨੂੰ?
ਤਕਰੀਬਨ 1.5-2 ਘੰਟੇ।
ਕਿੰਨਾ ਆਪਣਾ ਜੀ?
ਬੇਅੰਤ ਸਿੰਘ ਜੀ।
ਬਿਆਨ ਸਿੰਘ ਜੀ, ਇੱਕ ਅੱਗ ਲੱਗੀ ਹੈ, ਕਿ ਕਿਸ ਚੀਜ਼ ਨੂੰ ਅੱਗ ਲੱਗੀ ਹੈ ਤੇ ਕਿੰਨਾ ਤੁਹਾਨੂੰ ਟਾਈਮ ਲੱਗ ਗਿਆ ਇਹਨੂੰ?
ਟਾਈਮ ਦਾ ਸਾਨੂੰ ਹਾਈਡਰ ਸਟੇਸ਼ਨ ਤੋਂ ਸੂਚਨਾ ਮਿਲੀ 6:15 ਤੇ।
ਜੀ।
ਤੇ ਨਾਲ ਦੀ ਨਾਲ ਹੀ ਇਹਨਾਂ ਦੇ ਮੁਲਾਜ਼ਮ ਜਿਹੜਾ ਸੀਗਾ ਵਰਕਰ ਬਾਈ, ਉਹ ਵੀ ਸਾਡੇ ਕੋਲੇ ਸਬ ਸਟੇਸ਼ਨ ਤੋਂ ਖੁਦ ਪਹੁੰਚ ਗਿਆ ਸੀਗਾ ਲੈਣ ਵਾਸਤੇ।
ਹੂੰ ਹੂੰ ਹੂੰ
ਅਸੀਂ ਤੁਰੰਤ ਹੀ ਤੁਰ ਪਏ ਜੀ ਉੱਥੋਂ ਅੱਧੇ ਕੁ ਸਕਿੰਟ ਦੇ ਵਿੱਚ ਹੀ।
ਜੀ।
ਤੇ ਆ ਕੇ ਦੇਖਿਆ ਕਾਫੀ ਜ਼ਿਆਦਾ ਅੱਗ ਸੀਗੀ। ਨਿਊ SB autos ਵਾਲਿਆਂ ਦੇ ਇਹ ਅੱਗ ਲੱਗੀ ਹੋਈ ਸੀਗੀ, ਜਿਹਦੇ ਵਿੱਚ ਇਲੈਕਟ੍ਰੋਨਿਕ ਸਕੂਟਰੀਆਂ ਸੀਗੀਆਂ ਤੇ ਕਾਫੀ ਜ਼ਿਆਦਾ ਨੁਕਸਾਨ ਹੋਇਆ ਕਈ ਸਕੂਟਰੀਆਂ ਨੂੰ ਜੀ।
ਹਾਂਜੀ ਹਾਂਜੀ। ਹਾਂਜੀ। ਕਿੰਨੀ ਕੁ ਮੁਸ਼ੱਕਤ ਤੁਹਾਨੂੰ ਲੱਗ ਗਈ ਹੈ?
ਬਲਾਸਟ ਹੋਣ ਦਾ ਖਤਰਾ ਸੀ। ਮੁਸ਼ੱਕਤ ਸਰ, ਉੱਦਾਂ ਦਾ ਅੱਗ ਬਹੁਤ ਜ਼ਿਆਦਾ ਸੀਗਾ, ਬਾਕੀ ਸਾਡਾ ਨਿੱਤ ਦਾ ਰੂਟੀਨ ਆ, ਕੋਈ ਸਾਨੂੰ ਇਹਨਾਂ ਦਾ ਜ਼ਿਆਦਾ ਹੈ ਨਹੀਂ ਸੀਗਾ ਪੇਸ਼ੀ ਆਈ।
ਤੁਸੀਂ ਬੈਟਰੀਆਂ ਵਾਲੀ ਗੱਲ ਕੀਤੀ, ਬੈਟਰੀਆਂ ਤੇ ਤੇਜ਼ਾਬ ਵੀ ਹੁੰਦਾ, ਬਹੁਤ ਬੁਰਾ ਹਾਲ ਹੁੰਦਾ ਹੈ।
ਬਿਲਕੁਲ ਹੁੰਦਾ ਸਰ, ਜਿਹੜੇ ਸਾਨੂੰ ਖਤਰਾ ਲੱਗਦਾ ਜੀ ਉਹ ਅਸੀਂ ਬਾਹਰ ਕਢਵਾ ਦਿੱਤੀਆਂ ਜਿਹਨਾਂ ਦਾ ਬਲਾਸਟ ਹੋਣ ਦਾ ਡਰ ਸੀਗਾ। ਬਾਕੀ ਇਨਵਰਟਰ ਦੇ ਵਗੈਰਾ ਦੇ ਸਪਲਾਈ ਉਹ ਵੀ ਬੰਦ ਕਰਵਾ ਦਿੱਤੀ ਗਈ ਹੈ।
ਤੇ ਹੁਣ ਅੱਗ ਤੇ ਕਾਬੂ ਪਾਇਆ?
ਹਾਂਜੀ, ਅੱਗ ਤੇ ਕੰਟਰੋਲ ਆ ਜੀ, ਓਕੇ ਬਿਲਕੁਲ।